ਤਰਨਤਾਰਨ ਵਿਖੇ ਹੋ ਰਹੀ ਉਪਚੋਣ ਵਿਚਾਲੇ ਵੱਡੀ ਘਟਨਾ ਵਾਪਰੀ ਹੈ। ਅਕਾਲੀ ਦਲ ਵਾਰਿਸ ਪੰਜਾਬ ਜਥੇਬੰਦੀ ਦੇ ਚੌਨ ਇੰਚਾਰਜ ਸੁਖਦੇਵ ਸਿੰਘ ਉੱਪਰ ਅੰਮ੍ਰਿਤਸਰ ਹਾਈਵੇ ਤੇ ਜਾਣ ਲਿਵਾ ਹਮਲਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਪੈਟਰੋਲ ਨੂਮਾ ਬੰਬ ਨਾਲ ਸੁਖਦੇਵ ਸਿੰਘ ਦੀ ਗੱਡੀ ਤੇ ਹਮਲਾ ਕੀਤਾ ਗਿਆ। ਇਸ ਤੋਂ ਬਾਅਦ ਗੱਡੀ ਨੂੰ ਭਿਆਨਕ ਅੱਗ ਲੱਗ ਗਈ। ਇਜ਼ਹਰਾਨ ਸੁਖਦੇਵ ਸਿੰਘ ਨੇ ਜਦੋਂ ਜਹਾਜ਼ ਕਰਕੇ ਆਪਣੀ ਜਾਨ ਤਾਂ ਬਚਾ ਲਈ ਪਰ ਉਹ ਇਨ ਅੱਗ ਦੀਆਂ ਲਪਟਾਂ ਚ ਝੁਲਸੇ ਗਏ ਤੋਂ ਇਸ ਵਕਤ ਨਿੱਜੀ ਹਸਪਤਾਲ ਚ ਜੇਰੇ ਇਲਾਜ ਨੇ। ਇਸ ਹਮਲੇ ਤੋਂ ਬਾਅਦ ਅਮਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਸੰਬੰਧੀ ਸ਼ਿਕਾਇਤ ਚੌਨ ਕਮਿਸ਼ਨ ਨੂੰ ਦਿੱਤੀ ਹੈ ਹੁਣ ਇਸ ਮਾਮਲੇ ਦੀ ਚੋਨ ਕਮਿਸ਼ਨ ਕੋਲ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ ਦਰਸ਼ੇਮ ਸਿੰਘ ਨੇ ਸ਼ੱਕ ਪ੍ਰਗਟਾਇਆ ਕਿ ਉਪ ਚੋਣ ਨੂੰ ਲੈ ਕੇ ਕਿਸੇ ਵਿਰੋਧੀ ਪਾਰਟੀ ਵੱਲੋਂ ਕਥਿਤ ਤੌਰ ਤੇ ਹਮਲਾ ਕੀਤਾ ਗਿਆ ਹੋ ਸਕਦਾ ਹੈ ਜਿਸ ਦੀ ਪ੍ਰਸ਼ਾਸਨ ਵੱਲੋਂ ਨਿਰਪੱਖਤਾ ਨਾਲ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਇਹ ਪ੍ਰੈਸ ਵਾਰਤਾ ਇਸ ਵਿੱਚ ਰੱਖੀ ਗਈ ਹੈ ਕਿ ਸਾਡੇ ਤਰ ਤਾਰਨ ਪਤਾਨੇ ਦਾ ਲਵਾਰਸ ਪੰਜਾਬ ਦੇ ਤੰਤਰ ਜਿਲ੍ਹਾ ਦੇ ਜਿਲ੍ਹਾ ਅਬਜ਼ਰਵਰ ਸਖਦੇਵ ਸਿੰਘ ਕਾਦੀਆ ਕਰਕੇ ਉਹਨਾਂ ਸੀ ਜਾਣਦੇ ਸੀ ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰਨ ਤਰਨ ਦਾ ਸਾਰਾ ਸਾਡੀ ਚੋਣ ਕੈਂਪੇਨ ਨੂੰ ਹੈਂਡਲ ਕਰ ਰਹੇ ਸੀਗੇ ਤੇ ਉਹਨਾਂ ਨੇ ਬਹੁਤ ਦਿਨਾਂ ਤੋਂ ਉੱਥੇ ਰਹਿ ਰਹੇ ਸੀਗੇ ਕੱਲ ਨੂੰ ਸ਼ਾਮ ਨੂੰ 11 1:30 ਵਜੇ ਤੋਂ ਬਾਅਦ ਉਹ ਵੀ ਸਾਹਮਣੇ ਦੇਖੀ ਕੰਮ ਕਰਦੇ ਨੇ ਘਰ ਜਾਣ ਵਾਸਤੇ ਕੱਢਿਆ ਤੇ ਉਹ ਰਸਤੇ ਵਿੱਚ ਅਮਰਸਰ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦੇ ਆ ਉੱਥੇ ਕਿਸੇ ਖਾਕੀ ਵਰਦੀ ਧਾਰੀ ਨੇ ਉਹਨੂੰ ਕਿਤੇ ਹੱਤਾਂ ਤੇ ਉਹ ਰੁਕ ਉਹ ਰੁਕਿਆ ਤੇ ਰੁਕਦੇ ਸਾਰੇ ਜਦੋਂ ਕੋਈ ਉਹਨਾਂ ਦਾ ਗਰਬਾ ਹੋਈ ਤਾਂ ਉਸੇ ਵੇਲੇ ਕੋਈ ਪਤਾ ਨਹੀਂ ਚੱਲ ਸੀ ਪਦਾਰ ਛੁੱਟਿਆ ਗਿਆ ਕੀ ਕੀਤਾ ਗਿਆ ਤੇ ਉਹ ਇੱਕਦਮ ਬਲਾਸਟ ਹੋ ਕੇ ਉਹਦੀ ਗੱਡੀ ਨੂੰ ਆਗ ਲੱਗ ਗਈ ਅੱਗ ਲੱਗੀ ਤੇ ਉਹ ਬੜੀ ਮੁਸ਼ਕਲ ਨਾਲ ਉਸ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ ਉਹ ਪਿਛਲੀ ਵਾਰੀ ਥਾਣੀ ਬੜੀ ਮੁਸ਼ਕਿਲ ਨਾਲ ਨਿਕਲ ਕੇ ਤੇ ਉਹ ਕਾਫੀ ਝੁਲਸੁਕਾ ਸੀਗਾ ਤੇ ਜਦੋਂ ਫਿਰ ਉਹ ਏਕਲ ਦਾ ਪਤਾ ਲੱਗਾ ਸਾਡੀ ਟੀਮ ਨੂੰ ਤੇ ਸਾਰੇ ਜਣੇ ਬੜੀ ਭੱਜ-ਪਿੱਛੋ ਕੋਈ ਆ ਨਾ ਉਹਨਾਂ ਬੰਦੇ ਵੀ ਆਏ ਉਹਨਾਂ ਨੇ ਉਹਦੀ ਕੁਸ਼ਹਰ ਕਰਕੇ ਫੋਨ ਪਨ ਕੀਤਾ ਤੇ ਫੋਨ ਕਰਨ ਤੋਂ ਬਾਅਦ ਚ ਸਾਡੇ ਬੰਦੇ ਉੱਥੇ ਪਹੁੰਚੇ ਉਹਨਾਂ ਨੇ ਉਹਨੂੰ ਜਲਦੀ ਜਲਦੀ ਅਮਰਸਾਰਾ ਅਮਨਦੀਪ ਹਸਪੀਟਲ ਉਹ ਉਹਨੂੰ ਲਿਜਾਇਆ ਗਿਆ ਉੱਥੇ ਜਾਣ ਤੋਂ ਬਾਅਦ ਚ ਨਾ ਅਮਨਦੀਪ ਹਸਪੀਟਲ ਵਾਲਿਆਂ ਨੇ ਉਹਨੂੰ ਡੀਐਮਸੀ ਰੈਫਰ ਕੀਤਾ ਉਹ ਡੀਐਮਸੀ ਰਾਤ ਦਾ ਉਹ ਡੀਐਮਸੀ ਰੱਖ ਲਿਆ ਤੇ ਹੁਣ ਅਜੇ ਵੀ ਉਹਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ ਤੇ ਪਰ ਹੁਣ ਉਹ ਇੰਨਾ ਕਿ ਮੜਾ ਜਿਹਾ ਪਤਾ ਲੱਗਾ ਕਿ ਥੋੜਾ ਜਿਹਾ ਠੀਕ ਹੋ ਤੇ ਪਰ ਉਹ ਇਹ ਜਿਹੜਾ ਕਿ ਜੋ ਜੋ ਕੁਝ ਵਾਪਰੇ ਆ ਉਹਦੇ ਚ ਸਾਨੂੰ ਇਹ ਸ਼ੱਕ ਆ ਕਿ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਕੰਡੇ ਬਣਾ ਰਹੀ ਗਿਆ ਜਿੱਦਾਂ ਇੱਥੇ ਇਹ ਲੋਕਾਂ ਰਾਇਤ ਮੁਕਾਇਆ ਜਾ ਰਿਹਾ ਸਾਡੇ ਜਿਹੜੇ ਸਮਰਥਕਾਂ ਤੇ ਪਰਚੇ ਕੀਤੇ ਜਾ ਰਹੇ ਆ ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ ਸਰਗਰਮ ਆਗੂ ਸੀਗਾ ਹਰਦੀ ਪਾਰਟੀ ਦਾ ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਘਰਾ ਲੱਗਦਾ ਕਿ ਕੀਤਾ ਹੋ ਸਕਦਾ ਇਹ ਵੈਸੇ ਤਾਂ ਚਾਜ ਦਾ ਮਸਲਾ ਅਸੀਂ ਸਰਕਾਰ ਨੂੰ ਕਹਿੰਨੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ ਉਸੀ ਕਰਨ ਤੇ ਉਹ ਉਹਦਾ ਦੋ ਤੇ ਪਾਣੀ ਦਾ ਪਾਣੀ ਵਾਕਈ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਆ ਕਿ ਜਿਹੜੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਬੜਾ ਦੁਬਾਆਇਆ ਜਾ ਰਿਹਾ ਸਰਕਾਰ ਵੱਲੋਂ ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਇਹ ਕੋਈ ਬੁਥਾ ਨਹੀਂ ਬੈਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਿਹਾ ਤੇ ਅਸੀਂ ਅਸੀਂ ਚਾਹੁੰਦੇ ਹਾਂ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾਂ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਇਹ ਜਿਹੜਾ ਦਬਾਅ ਆ ਜਾਂ ਇਹ ਜਿਹੋ ਜਿਹੇ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਦੇ ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਇਹ ਜਿਹੜਾ ਇਨਸੀਡੈਂਟ ਹੋਇਆ ਕੋਈ ਪੁਲਿਸ ਮੁਮਾਜੀ ਜਿਹਨੂੰ ਤੁਸੀਂ ਵਰਤੀ ਦੱਸ ਰਹੇ ਹੋ ਜਾਂ ਕੁਝ ਪਤਾ ਚੱਲ ਪਾਇਆ ਹੈ ਕਿ ਵਾਕਈ ਹੀ ਉਹਨੂੰ ਸਮਾਜ ਨੂੰ ਸੀ ਜਾਂ ਕੁਝ ਇਹ ਜਿਸ ਟਾਈਮ ਤੇ ਉਹ ਬਾਹਰ ਨਿਕਲੇ ਉਸ ਟਾਈਮ ਤੇ ਉਹ ਉਹ ਨੰਬਰ ਜਿਹੜਾ ਸਾਡੇ ਬੰਦੇ ਪਹਿਲਾਂ ਮਿਲੇ ਉਹ ਉਹਨੇ ਬੜੀ ਦਸਿਆ ਤੋਂ ਬਾਅਦ ਤੇ ਮੇਰੂ ਅਜੇ ਤੱਕ ਮੇਰੇ ਖਲ ਬਿਹੋਸ਼ ਆ ਤੇ ਉਹਨੇ ਦੱਸਿਆ ਕਿ ਮੈਂ ਨਹੀਂ ਤੇ ਰੋਕਦਾ ਨਹੀਂ ਸੀ ਆਪਸੇ ਉਹਨੂੰ ਮੈਂ ਤੇ ਸੋਚਿਆ ਕਿ ਸ਼ਾਇਦ ਕੋਈ ਕੋਈ ਕਿਸੇ ਸਕਾਰ ਨੂੰ ਰੋਕ ਰਹੀ ਮੈਨੂੰ ਤੇ ਮੈਂ ਰੋਕ ਗਿਆ ਤੇ ਉਹ ਰੁਕਦੇ ਸਾਰ ਹੀ ਜਿਆਦਾ ਕੋਈ ਉਸੇ ਵੇਲੇ ਮਿੰਟਾਂ ਜਿਹਾ ਬਲਾਸਟ ਹੋ ਗਿਆ ਫਿਰ ਮੈਨੂੰ ਪਤਾ ਨਹੀਂ ਲੱਗਾ ਕਿ ਕੀ ਘਟਨਾ ਵਾਪਰੀ ਆ ਤੇ ਉਹਨੂੰ ਬੜੀ ਮੈਂ ਮੁਸ਼ਕਲ ਨਾਲ ਆਪਣੀ ਜਿਹੜੀ ਉੱਥੇ ਕੁਦਰਤੀ ਮੇਰੀ ਪਿਛਲੀ ਵਾਰੀ ਖੁੱਲ ਨਹੀਂ ਕਰਕੇ ਮੇਰੀ ਜਾਨ ਬਚੀ ਜੇ ਬਚ ਕੀ ਅਜਿਹੇ ਹਾਲਾਤ ਹੀ ਪੁੱਜ ਗਿਆ ਤੇ ਫਿਰ ਵੀ ਇਹਦਾ ਕਿ ਬਹੁਣੇਸ਼ਪੁਰਲਾਵਾ ਬੋਰਡ ਤੇ ਕੰਪਲੇਨਟ ਕੀਤੀ ਵੀ ਇਲੈਕਸ਼ਨ ਕਮਿਸ਼ਨ ਨੂੰ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਕਲੇਮ ਭੇਜ ਰਹੇ ਆ ਤੇ ਅਸੀਂ ਸਵੇਰੇ ਆਪਣਾ ਕੋਈ ਡੈਪੂਟੇਸ਼ਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨ ਨੂੰ ਭੇਜਾਂਗੇ ਕਿ ਉਹ ਇਹਦੀ ਨਿਰਪੱਖ ਜਾਂਚ ਕਰਨ ਕਿ ਇਹ ਕੀ ਕਰਨਾ ਕਿਉਂ ਕਿ ਕਿੱਦਾਂ ਵਾਪਰੀ ਤੇ ਕੀ ਕੀ ਕਰਨਾ ਇਲੈਕਸ਼ਨ ਦਾ ਮਾਹੌਲ ਜਿਵੇਂ ਚੱਲ ਰਿਹਾ ਸਾਹਮਣੇ ਉਹਨਾਂ ਨੇ ਸੀ ਸਾਰਾ ਹੀ ਹਾਂਜੀ ਉਹਨਾਂ ਹੋਰ ਉਹਨਾਂ ਦਾ ਕਾਫੀ ਵੱਡਾ ਰੋਲ ਸੀ ਕਿ ਸਾਡੀ ਟੀਮ 'ਚ ਇਸ ਇਲੈਕਸ਼ਨ ਕੈਂਪੇਨ 'ਚ ਤੇ ਉਹ ਵੀ ਮੇਨ ਜਿਹੜੇ ਬੰਦੇ ਸਾਡੇ ਇਲੈਕਸ਼ਨ ਦੀ ਟੀਮ ਦੇ ਸੀਗੇ ਇਸੇ ਕੰਟਰੋਲ ਕਰਨ ਵਾਲੇ ਉਹਨਾਂ ਚੈੱਕ ਸੀਗੇ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ ਸਾਡੇ ਉਮੀਦਵਾਰ ਦੀ ਕਾਫੀ ਅੱਗੇ ਹੋਂਦੇ ਇਸੇ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਨੂੰ ਦਰਦਾਤ ਪੁਹਾ ਕੇ ਜਾਂ ਕੋਈ ਇਹਨਾਂ ਤੇ دہشت ਪੈਦਾ ਕਰਕੇ ਉਹਨਾਂ ਨੂੰ ਪਛੇਟਾਇਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਕੱਲ ਰਾਤ ਨੂੰ ਸਤਿਏ ਮੈਨੂੰ ਚੰਗਾ ਭਲਾ ਮਿਲਿਆ 10 ਵਜੇ ਦਾ ਸਮਾਂ ਸੀ ਜਦੋਂ ਮੈਂ ਤੁਹਾਨੂੰ ਜਾਣ ਲੱਗਾ ਸੀ ਤੇ ਚੰਗੀ ਭਲੀ ਆਪਾਂ ਹੱਸ ਕੇ ਗੱਲ ਕੀਤੀ ਤੇ ਮੈਂ ਉਹਨੂੰ ਪੁੱਛਿਆ ਕਿ ਮੈਂ ਹੈ ਕਿ ਸੌਂਡ ਗਰਾਉਂਡ ਤੇ ਕੀ ਵਿਸ਼ਣ ਕਹਿੰਦਾ ਮੰਦੀ ਸਿੰਘ ਦੀ ਓਕੇ ਰਿਪੋਰਟ ਚੱਲ ਰਿਹਾ ਆਪਣਾ ਤੇ ਤੁਹਾਨੂੰ ਸਭ ਕਿਰਪਾ ਕਰਨ ਕਿ ਆਪਣੇ ਉਹ ਮਨਜੇਤ ਵਾਲ ਕਾਮਯਾਬੀ ਉਹਨਾਂ ਆਪਾਂ ਜਾਣਦੇ ਪਏ ਤੇ ਅੱਜ ਇਸ ਸਮੇਂ ਚੌਂਕਾਂ ਚੌਂਕ ਮੈਂ ਤੇ ਜਾਣਾ ਪਿਆ ਸੀ ਉਹਤ ਰਿਆ ਮੈਨੂੰ ਕਿ 1:30 ਵਜੇ ਤੇ ਸਵੇਰੇ ਸੀ ਮੈਨੂੰ ਪਹਿਚਾਣ ਲੱਗਾ ਕਿ ਸੁਖਦੇਵ ਵੀ ਨੈਸਰ ਦਾ ਗੱਡੀ ਦੇ ਵਿੱਚ ਕਿਸੇ ਨੇ ਮਲਗ ਪਲਾਸਟ ਕਰਤਾ ਕੋਈ ਸ਼ਟਦਾ ਪੁਲਿਸ ਪੈਟਰੋਲ ਕਮਪਨ ਆ ਗਏ ਇਹ ਮੈਨੂੰ ਇਹ ਚੀਜ਼ ਕਹਿਣਾ ਕਿ ਸਰਕਾਰਾਂ ਨੇ ਮੈਂ ਸਖਤ ਵਿੱਚ ਸ਼ਬਦਾ ਜੁੰਦਾ ਕਰਦਾ ਹਾਂ ਕਿ ਕਿ ਇਹੋ ਜੇ ਕੰਮ ਕਰਨੇ ਕਿਤੇ ਨਾ ਕਿਤੇ ਬਹੁਤ ਗਲਤ ਹੈ ਕਿਉਂਕਿ ਦੇਖੋ ਇਹ ਲੋਕਤੰਤਰ ਦੇਸ਼ ਆ ਜੇ ਆਪਾਂ ਇਤਨੇ ਠੱਕੇਸ਼ੇ ਕੇ ਉੱਤੇ ਕਰਦੇ ਰਹਿਾਂਗੇ ਤੇ ਬਹੁਤ ਗਲਤ ਹੈ ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਨ ਦਾ ਅਧਿਕਾਰ ਆ ਪਰ ਆਪਾਂ ਸਾਂ ਕਿਸਨਾ ਕਰੀਏ ਕਿ ਹਰ ਕਿਸੇ ਦੀ ਜਾਨ ਆ ਪੱਖwidehatਰੇ ਚ ਪਾ ਕੇ ਆਪਾਂ ਚੋਣਾ ਲੜੀਏ ਪਹਿਲੀ ਗੱਲ ਤੇ ਸਹੂਨ ਆਣੀ ਚਾਹੀਦਾ ਬਹੁਤ ਜ਼ਿਆਦਾ ਗਲਤ ਹੋਇਆ ਦੋਸਤ ਸੁਖਦੇਵ ਵੀਰ ਦਿਨ ਰਾਤ ਦੇ ਕਰਕੇ ਮਲਕੀ ਟੀਮ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ ਥੱਕਾ ਹੋਇਆ ਦੋਸਤ ਸੁਖਦੇਵ ਵੀਰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਤੀ ਸੀ ਬਿਲਕੁਲ ਜੀ ਬਿਲਕੁਲ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਹੋ ਚੁੱਕੀ ਆ ਉਹਨਾਂ ਦੀ ਕਿ ਅਸੀਂ ਇਹ ਕਿੰਨੇ ਕਿ ਸਖਤ ਸ਼ਬਦਾਂ ਦੀ ਨਿੰਦਾ ਵੀ ਕਰਦੇ ਆ ਤੁਸੀਂ ਕਿੰਨੇ ਪ੍ਰੋਪਰ ਜਾਂਚ ਹਰ ਤਰੀਕੇ ਨਾਲ ਕੀਤੀ ਜਾਵੇ ਕਿ ਇਹ ਟੀਮ ਦੇ ਵਿੱਚ ਕਾਫੀ ਰੋਸ ਹੈ ਜੇ ਜਾਂਚ صحیح ਤਰੀਕੇ ਨਾਲ ਨਹੀਂ ਹੋਈ ਤੇ ਅਸੀਂ ਕੋਈ ਸਖਤ ਵੱਡਾ ਐਕਸ਼ਨ ਲਵਾਂਗੇ ਦੇ ਉੱਤੇ